ਤੇ ਚਿਕਨੀਆਂ ਚੋਪੜੀਆਂ ਗੱਲਾਂ ਥੋੜ੍ਹੀਆਂ ਜ਼ਿਆਦਾ ਵਧੀਆ ਲੱਗਦੀਆਂ। ਇੱਕ ਸੱਚੀ ਗੱਲ ਦੇਵੀ ਮਖਸੂਸਪੁਰੀ ਸਾਹਿਬ ਨੇ ਬੰਨ੍ਹੀ ਹੋਈ ਹੈ, ਤੁਹਾਡੀ ਨਜ਼ਰ ਕਰਨ ਲੱਗੇ ਹਾਂ। ਰਿਸ਼ਤਾ ਰੱਖੋ, ਆਸ ਨਾ ਰੱਖੋ, ਗੱਲ ਸਮਝ ਵਿੱਚ ਆ ਗਈ। ਓ ਰਿਸ਼ਤਾ ਰੱਖੋ, ਆਸ ਨਾ ਰੱਖੋ, ਓ ਰਿਸ਼ਤਾ ਰੱਖੋ, ਆਸ ਨਾ ਰੱਖੋ, ਗੱਲ ਸਮਝ ਵਿੱਚ ਆ ਗਈ। ਜ਼ਿੰਦਗੀ ਹੁਣ ਤਾਈਂ ਕੈਸੇ ਕੈਸੇ ਸਬਕ ਸਿਖਾ ਗਈ। ਜ਼ਿੰਦਗੀ ਹੁਣ ਤਾਈਂ ਕੈਸੇ ਕੈਸੇ ਸਬਕ ਸਿਖਾ ਗਈ। ਅਗਲੀ ਗੱਲ, ਓ ਰਿਸ਼ਤਾ ਰੱਖੋ, ਰਿਸ਼ਤਾ ਰੱਖੋ, ਰਿਸ਼ਤਾ ਰੱਖੋ, ਆਸ ਨਾ ਰੱਖੋ, ਗੱਲ ਸਮਝ ਵਿੱਚ ਆ ਗਈ। ਓ ਰਿਸ਼ਤਾ ਰੱਖੋ, ਆਸ ਨਾ ਰੱਖੋ, ਰਿਸ਼ਤਾ ਰੱਖੋ, ਆਸ ਨਾ ਰੱਖੋ, ਜ਼ਿੰਦਗੀ ਹੁਣ ਤਾਈਂ ਕੈਸੇ ਸਬਕ ਸਿਖਾ ਗਈ। ਜ਼ਿੰਦਗੀ ਹੁਣ ਤਾਈਂ ਕੈਸੇ ਸਬਕ ਸਿਖਾ ਗਈ। ਮੀਡੀਆ ਤੋਂ, ਪ੍ਰੈਸ ਤੋਂ, ਚੜ੍ਹਦੀ ਕਲਾ ਤੋਂ ਦੋਸਤ ਪਹੁੰਚੇ ਹੋਏ ਨੇ, ਨਿੱਘਾ ਸਵਾਗਤ ਹੈ, welcome, ਖੁਸ਼ਾਮਦੀਦ, ਕਿਉਂਕਿ ਮੀਡੀਆ ਜਿਹੜੀ ਹੈ ਉਹ ਕਲਾਕਾਰ ਦੀ ਮਾਂ ਹੈ, ਇੱਕ ਪਰਿਵਾਰ ਹੈ। ਸੋ thank you. ਇੱਕ ਤਾੜੀ ਇਹਨਾਂ ਲਈ ਜ਼ਰੂਰ ਵਜਾਓ ਜਰਾ, ਮੀਡੀਆ ਲਈ। ਪੂਰੀ ਦੁਨੀਆ 'ਚ ਇਹ ਭੇਜਦੇ ਨੇ ਸਾਨੂੰ। ਓ ਰਿਸ਼ਤਾ ਰੱਖੋ।
ਮੈਂ ਕੁਲਦੀਪ ਸਿੰਘ, ਸਰਪੰਚ ਪਿੰਡ ਡੱਗ ਡੋਗਰ। ਧੰਨ ਧੰਨ ਪੀਰ ਬਾਬਾ ਜਗ੍ਹਾ 'ਤੇ ਹਰ ਸਾਲ ਦੀ ਤਰ੍ਹਾਂ ਮੇਲਾ ਕਰਵਾਇਆ ਜਾ ਰਿਹਾ ਹੈ। ਬਹੁਤ ਦੂਰੋਂ ਸੰਗਤ ਹੁੰਮ ਹੁਮਾ ਕੇ ਪਹੁੰਚ ਰਹੀ ਆ। ਇਸ ਵਿੱਚ ਕਲਾਕਾਰ ਪਹੁੰਚ ਚੁੱਕੇ ਨੇ, ਰਣਜੀਤ ਰਾਣਾ ਤੇ ਉਹਨਾਂ ਦੇ ਕੁਝ ਸਾਥੀ।
ਧੰਨ ਪੀਰ ਬਾਬਾ ਮੋਹਕਮ ਸ਼ਾਹ ਦੀ ਦਰਗਾਹ 'ਤੇ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾ ਰਿਹਾ ਹੈ। ਇੱਥੇ ਸਾਡੇ ਨਾਲ ਸਾਰੇ ਪਿੰਡ ਦਾ ਸਹਿਯੋਗ ਹੈ। ਕੁਲਦੀਪ ਸਿੰਘ ਸਰਪੰਚ ਨਾਲ ਮੌਜੂਦਾ ਨੇ। ਆਪਣੇ ਪਿੰਡ ਭਿੰਡੀ ਸੈਦਾਂ ਤੋਂ ਮੁਲਾਜ਼ਮ ਨਾਲ ਸਾਹਿਬਾਨ ਸਾਰਿਆਂ ਦਾ ਸਹਿਯੋਗ ਹੈ। ਇੱਥੇ ਇਕੱਠੇ ਹੋ ਕੇ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਮਨਾਇਆ ਜਾ ਰਿਹਾ ਹੈ ਬੜੇ ਪ੍ਰੇਮ ਅਤੇ ਪਿਆਰ ਨਾਲ। ਕਲਾਕਾਰ ਰਣਜੀਤ ਰਾਣਾ ਆ ਰਿਹਾ ਹੈ। ਸਭ ਲਾਈਵ ਚੱਲ ਰਿਹਾ ਹੈ, ਸਾਰੇ ਬਾਹਰ ਦੀਆਂ ਕੰਟਰੀਆਂ, ਦੇਸਾਂ ਵਿਦੇਸਾਂ ਵਿੱਚ ਸਾਰੇ।